ਹਰਪ੍ਰੀਤ ਚਾਵਲਾ ਜੀ ਨੇ ਇੱਕ ਵਿਲੱਖਣ ਤਰੀਕਾ ਜਿਹੜਾ ਅਪਣਾਇਆ, ਇਹ ਇੱਕ ਬਹੁਤ ਹੀ ਸ਼ਲਾਘਾਯੋਗ ਕਦਮ ਹੈ, ਜਿਹਦੇ ਵਿੱਚ ਉਹਨਾਂ ਨੇ ਆਪਣੇ ਬੇਟੇ ਦੇ ਜਨਮ ਦਿਵਸ ਦੇ ਉੱਤੇ ਇਹ ਸਹਈਆ ਕੀਤਾ ਕਿ ਇਹਨਾਂ ਬੱਚਿਆਂ ਨੂੰ ਜਿਹੜੇ ਸਾਡੇ ਪੜ੍ਹ ਰਹੇ ਆ ਸਕੂਲ ਦੇ ਵਿੱਚ, ਇਹਨਾਂ ਦੇ ਹੀ ਪਿੰਡ ਦੇ ਬੱਚੇ ਨੇ, ਇਹਨਾਂ ਦੇ ਆਸ-ਪਾਸ ਤੋਂ ਹੀ, ਇਹਨਾਂ ਦੇ ਨਗਰ ਤੋਂ ਆਉਂਦੇ ਆ, ਉਹਨਾਂ ਨੇ ਸੋਚਿਆ ਕਿ ਇਹਨਾਂ ਬੱਚਿਆਂ ਨੂੰ ਕਿਉਂ ਨਾ ਕਾਪੀਆਂ ਜਿਹੜੀਆਂ ਉਹ ਵੰਡੀਆਂ ਜਾਣ। ਇਹ ਇੱਕ ਬੜਾ ਸ਼ਲਾਘਾਯੋਗ ਕਦਮ ਹੈ, ਜਿੱਥੇ ਅਸੀਂ ਉਹਨਾਂ ਨੂੰ ਉਹਨਾਂ ਦੇ ਬੱਚੇ ਦੇ ਜਨਮ ਦਿਵਸ ਦੇ ਉੱਤੇ ਵਧਾਈ ਦਿੰਦੇ ਹਾਂ, ਉੱਥੇ ਨਾਲ ਹੀ ਇਸ ਕਦਮ ਦੀ, ਉਹਨਾਂ ਵੱਲੋਂ ਪੁੱਟੇ ਗਏ ਵਿਲੱਖਣ ਕਦਮ ਦੀ ਅਸੀਂ ਸ਼ਲਾਘਾ ਵੀ ਕਰਦੇ ਹਾਂ। ਧੰਨਵਾਦ।
ਮੈਂ ਸਰ ਅੱਜ ਹੁਸੈਨਪੁਰੇ ਸਰਕਾਰੀ ਸਕੂਲ 'ਚ ਪਹੁੰਚਿਆ ਵਾਂ। ਹਰਪ੍ਰੀਤ ਚਾਵਲਾ ਜੀ ਦੇ ਬੇਟੇ ਦੇ ਬਰਥਡੇ ਤੇ ਇਹਨਾਂ ਨੇ ਅੱਜ ਜਿਹੜੀ ਕਿਤਾਬਾਂ ਵੰਡਣ ਦਾ ਉਪਰਾਲਾ ਕੀਤਾ, ਬਹੁਤ ਹੀ ਉਹ ਇੱਕ ਸ਼ੁਭ ਆਰੰਭ ਹੈ। ਆਮ ਪਬਲਿਕ ਦੇ ਵਾਸਤੇ ਵੀ ਸਿੱਖਿਆ ਮਿਲਦੀ ਆ ਉਹਦੇ ਵਾਸਤੇ ਕਿ ਆਪਾਂ ਵੀ ਆਪਣੇ ਬੱਚਿਆਂ ਦੇ ਬਰਥਡੇ ਤੇ ਇੱਦਾਂ ਦਾ ਕੋਈ ਚੰਗਾ ਕੰਮ ਕਰੀਏ, ਤਾਂ ਕਿ ਉਹ 'ਚ ਲੋਕਾਂ ਦਾ ਵੀ ਭਲਾ ਹੋ ਸਕੇ ਅਤੇ ਆਪਣਾ ਵੀ, ਕਿ ਅਸੀਂ ਨਾਲ ਆਪਣੇ ਗੁਣ ਜਿਹੜੇ ਆ ਉਹ ਅੱਛਾਈ ਵੱਲ ਮਿਲ ਕੇ ਚਲਾਈਏ ਅਤੇ ਪਬਲਿਕ ਨੂੰ ਵੀ ਨਾਲ ਜੋੜ ਕੇ ਚੱਲੀਏ ਅਤੇ ਸੇਵਾ ਭਾਵਨਾ ਚੱਲਦੇ ਰਹੀਏ। ਬਾਕੀ ਇਹਨਾਂ ਨੂੰ ਅੱਜ ਇਹਨਾਂ ਦੇ ਬੇਟੇ ਦੇ ਮੁਬਾਰਕਬਾਦ ਦਿੰਦਾ ਵਾ ਚਾਵਲਾ ਜੀ ਨੂੰ ਅਤੇ ਬਹੁਤ ਬਹੁਤ ਇਹਨਾਂ ਨੂੰ ਸ਼ੁਭਕਾਮਨਾ।
ਮੇਰਾ ਨਾਮ ਹਰਪ੍ਰੀਤ ਚਾਵਲਾ, ਪਿੰਡ ਹੁਸੈਨਪੁਰਾ, ਗ੍ਰੀਨ ਸਿਟੀ ਕਲੋਨੀ ਦਾ ਨਿਵਾਸੀ ਹਾਂ। ਅਸ ਹਾਂਜੀ, ਮੈਂ ਆਪਣੇ ਬੱਚੇ ਦੇ ਜਨਮ ਦਿਨ ਤੇ ਤੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਤੇ ਇਸ ਐਲਾਨ ਕੀਤਾ ਸੀ ਕਿ ਅਸੀਂ ਇੱਕ ਅ, ਅਪ੍ਰੈਲ ਤੋਂ ਲੈ ਕੇ ਇਕੱਤੀ ਮਾਰਚ ਤੱਕ, ਦੋ ਹਜ਼ਾਰ ਛੱਬੀ ਤੱਕ, ਪੂਰਾ ਇੱਕ ਸਾਲ ਆਪਣਾ ਇਹ ਸਾਡਾ ਮੇਰਾ ਪਰਿਵਾਰ ਹੈ, ਇਹ ਬੱਚੇ ਮੇਰੇ ਪਰਿਵਾਰ ਨੇ ਤੇ ਇਹਨਾਂ ਬੱਚਿਆਂ ਦੀਆਂ ਕਾਪੀਆਂ ਦਾ ਬੀੜਾ ਅਸੀਂ ਚੱਕਾਂਗੇ। ਤੇ ਜਿਹੜਾ ਅਸੀਂ ਅੱਜ ਪਹਿਲੇ ਦਿਨ ਅ, ਨਾਲ ਮੈਂ ਖਿਮਾ ਦਾ ਜਾਚਕ ਹਾਂ, ਮੈਂ ਸਰ ਤੋਂ ਬਿਨਾਂ ਟਾਈਮ ਲਿੱਤੇ ਆਨ ਦੀ ਸਪੋਰਟ ਆ ਕੇ ਕਹਿ ਤਾ ਕਿ ਅੱਜ ਅਸੀਂ ਸੇਵਾ ਕਰਨੀ ਹੈ ਤੇ ਸਰ ਨੇ ਵੀ ਚਲੋ ਸਾਡਾ ਸਹਿਯੋਗ ਕੀਤਾ ਹੈ। ਤੇ ਅਸੀਂ ਨੈਕਸਟ ਹਰ ਮਹੀਨੇ ਦੀ ਇੱਕ ਤਰੀਕ ਦੀ ਇੱਕ ਤਰੀਕ ਆਪਣੇ ਇਸ ਪਰਿਵਾਰ ਨੂੰ, ਆਪਣੇ ਇਸ ਬੱਚਿਆਂ ਨੂੰ ਕਾਪੀਆਂ ਫ੍ਰੀ ਦੇਣੀਆਂ ਨੇ, ਜੋ ਪੂਰਾ ਇੱਕ ਸਾਲ, ਅਗਲੇ ਸਾਲ ਦੀ ਇਕੱਤੀ ਮਾਰਚ ਤੱਕ। ਤੇ ਮੈਂ ਲੋਕਾਂ ਅੱਗੇ ਵੀ ਬੇਨਤੀ ਕਰਾਂਗਾ ਕਿ ਸਾਰਿਆਂ ਨੂੰ ਮਿਲ ਜੁਲ ਕੇ ਇੱਦਾਂ ਹੀ ਸੇਵਾ ਕਰਨੀ ਚਾਹੀਦੀ ਹੈ। ਆਪਾਂ ਜਿਵੇਂ ਵਿਆਹਾਂ ਸ਼ਾਦੀਆਂ ਤੇ, ਬਰਥਡਿਆਂ ਤੇ, ਐਨੀਵਰਸਰੀਆਂ ਤੇ ਐਵੇਂ ਰੁਪਈਏ ਖਰਾਬ ਕਰਦੇ ਹਾਂ, ਸ਼ੌਂਕ ਦਾ ਮੁੱਲ ਨਹੀਂ ਹੁੰਦਾ ਵੈਸੇ, ਬਟ ਸੇਵਾ ਬੜੀ ਜ਼ਰੂਰੀ ਹੈ। ਅੱਜ ਦੀ ਡੇਟ ਦੇ ਵਿੱਚ ਆਪਾਂ ਨੂੰ ਹਰ ਬੰਦੇ ਨੂੰ ਮਿਲ ਜੁਲ ਕੇ ਇੱਦਾਂ ਹੀ ਸੇਵਾ ਕਰਨੀ ਚਾਹੀਦੀ ਹੈ। ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਕਿ ਆਪਣਾ ਹਰ ਹਰ ਭੈਣ ਭਰਾ ਮਾਣ ਮਹਿਸੂਸ ਕਰੇ ਕਿ ਹਰ ਇੱਕ ਦੂਜੇ ਨਾਲ ਮਿਲ ਕੇ ਰਹੀਏ ਸਾਰੇ। ਤੇ ਮੈਂ ਨਾਲ ਹੀ ਮੈਂ ਆਪਣੇ ਨਾਲ ਹੀ ਆਪਣੀ ਕਲੋਨੀ ਵੈਲਫੇਅਰ ਸੁਸਾਇਟੀ ਦੇ ਸਾਰੇ ਮੈਂਬਰਾਂ ਦਾ ਵੀ ਧੰਨਵਾਦੀ ਹਾਂ, ਜਿਹੜੇ ਮੇਰਾ ਪੂਰਾ ਸਹਿਯੋਗ ਕਰਦੇ ਹੈ, ਮੇਰਾ ਸਾਥ ਦਿੰਦੇ ਹੈ। ਮੈਂ ਪਿੰਡ ਹੁਸੈਨਪੁਰਾ ਨਿਵਾਸੀਆਂ ਦਾ ਵੀ ਧੰਨਵਾਦੀ ਹਾਂ ਕਿ ਜਿਹੜੇ ਸਾਡੇ ਨਾਲ ਸਾਡੇ ਸਾਡੀ ਇਸ ਸੇਵਾ ਤੋਂ ਪ੍ਰਸੰਨ ਨੇ ਤੇ ਅਸੀਂ ਵੀ ਉਹਨਾਂ ਨਾਲ ਜੁੜ ਕੇ ਸੇਵਾ ਕਰਨਾ ਚਾਹੁੰਦੇ ਹਾਂ ਪਿੰਡ ਦੀ। ਤੇ ਸਾਰਿਆਂ ਅੱਗੇ ਬੇਨਤੀ ਹੈ, ਸਾਰੇ ਮਿਲ ਜੁਲ ਕੇ ਸੇਵਾ ਕਰਦੇ ਰਿਹਾ ਕਰੋ।
ਨਾਮ ਹੈਗਾ, ਕੀ ਨਾਮ ਹੈ ਸੰਸਥਾ ਦਾ ਜੀ ਤੁਹਾਡਾ?
ਹਾਂਜੀ, ਮੇਰਾ ਨਾਮ ਹਰਨਾਮ ਸਿੰਘ ਧੀਮਾਨ ਹੈਗਾ ਜੀ ਅਤੇ ਮੈਂ ਗ੍ਰੀਨ ਸਿਟੀ ਵੈਲਫੇਅਰ ਸੁਸਾਇਟੀ ਦਾ ਐਡਵਾਈਜ਼ਰ ਹੈਗਾ। ਸਾਡੇ ਨਾਲ ਸਚਿਨ ਜੀ ਖੜ੍ਹੇ ਨੇ, ਰਾਜਵੀਰ ਜੀ ਨੇ, ਦੀਪਕ ਜੀ ਨੇ ਅਤੇ ਭਾਈ ਸਾਹਿਬ ਨੇ। ਅਸੀਂ ਹਰਪ੍ਰੀਤ ਚਾਵਲਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਉਹ ਜਿਹੜਾ ਸਮਾਜ ਦੇ ਪ੍ਰਤੀ ਬਹੁਤ ਕੁਝ ਸੋਚ ਕੇ ਚੱਲਦੇ ਨੇ। ਉਹ ਸਾਡੇ ਗ੍ਰੀਨ ਸਿਟੀ ਵੈਲਫੇਅਰ ਸੁਸਾਇਟੀ ਦੇ ਪ੍ਰੈਜ਼ੀਡੈਂਟ ਵੀ ਨੇ। ਉਹਨਾਂ ਨੇ ਪਿਛਲੇ ਮਹੀਨੇ, ਇਹ ਤਾਂ ਚਲੋ ਅੱਜ ਦਾ ਕੰਮ ਆ, ਉਹਨਾਂ ਨੇ ਪਿਛਲੇ ਮਹੀਨੇ ਇੱਕ ਡਰਾ ਹੋਰ ਕੱਢਿਆ ਸੀਗਾ, ਜਿਹਦੇ ਵਿੱਚ ਇੱਕ ਪਲਾਟ, ਪੰਜਾਹ ਗਜ ਦਾ ਪਲਾਟ ਅਤੇ ਬਾਕੀ ਜਿਹੜੇ ਮੈਂਬਰ ਸੀਗੇ ਉਹਨਾਂ ਦੇ ਲਈ ਪੱਖੇ ਅਤੇ ਹੋਰ ਜ਼ਰੂਰੀ ਘਰ ਦੇ ਸਮਾਨ ਨਾਲ ਡਰਾ ਕੱਢਿਆ ਸੀ, ਜੋ ਕਿ ਬਿਲਕੁਲ ਫ੍ਰੀ ਸੀ, ਉਹ ਗ੍ਰੀਨ ਸਿਟੀ ਦੇ ਲਈ ਸੀ। ਅਤੇ ਉਸ ਦੇ ਵਿੱਚ ਇੱਕ ਬੰ ਵਿਅਕਤੀ ਦਾ ਪੰਜਾਹ ਗਜ ਦਾ ਪਲਾਟ ਵੀ ਨਿਕਲਿਆ ਸੀਗਾ ਪਿਛਲੀ ਵਾਰ, ਉਹ ਉਹਦੇ ਕਾਗਜ਼ ਉਹਨਾਂ ਨੂੰ ਮਿਲ ਚੁੱਕੇ ਨੇ। ਇਸ ਵਾਰ ਅਸੀਂ ਫਿਰ ਚਾਵਲਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣੇ ਬੱਚੇ ਦੇ ਬਰਥਡੇ ਦੇ ਉੱਤੇ ਇੱਕ ਪ੍ਰਣ ਲਿਆ ਕਿ ਪੂਰਾ ਇੱਕ ਸਾਲ ਕੋਈ ਵੀ ਵਿਅਕਤੀ ਆ ਬਰਥਡੇ ਇੱਕ ਦਿਨ ਮਨਾ ਕੇ ਖਤਮ ਕਰ ਦਿੰਦਾ, ਪਰ ਇਹਨਾਂ ਨੇ ਪ੍ਰਣ ਲਿਆ ਕਿ ਪੂਰਾ ਇੱਕ ਸਾਲ ਅਸੀਂ ਮਿਡਲ ਸਕੂਲ, ਜਿਹੜਾ ਕਿ ਸਾਡਾ ਪਿੰਡ ਹੁਸੈਨਪੁਰੇ ਦੇ ਵਿੱਚ ਹੈਗਾ, ਪਹਿਲੀ ਦੀ ਪਹਿਲੀ ਤਰੀਕ ਨੂੰ ਬੱਚਿਆਂ ਦੀ ਜ਼ਰੂਰਤ ਦੀ ਚੀਜ਼ ਇੱਕ ਨੋਟਬੁੱਕ ਕਾਪੀ ਹੁੰਦੀ ਹੈ, ਜੋ ਕਿ ਹਰ ਦਸ ਪੰਦਰਾਂ ਦਿਨਾਂ ਬਾਅਦ ਭਰ ਜਾਂਦੀ ਹੈ ਔਰ ਬੱਚੇ ਨੂੰ ਲੈਣੀ ਪੈਂਦੀ ਆ। ਅਤੇ ਇਹ ਸਾਡੇ ਪ੍ਰਧਾਨ ਜੀ ਨੇ ਪ੍ਰਣ ਲਿਆ ਕਿ ਇਹ ਹਰੇਕ ਮਹੀਨੇ ਬੱਚਿਆਂ ਨੂੰ ਬਾ ਕਾਪੀਆਂ ਮੁਫਤ ਦਿੱਤੀਆਂ ਜਾਣਗੀਆਂ, ਜੋ ਕਿ ਸਾਡੇ ਗ੍ਰੀਨ ਸਿਟੀ ਵੈਲਫੇਅਰ ਸੁਸਾਇਟੀ ਔਰ ਪਿੰਡ ਹੁਸੈਨਪੁਰੇ ਦਾ ਇੱਕ ਤਰ੍ਹਾਂ ਦਾ ਇਹ ਸਕੂਲ ਪਰਿਵਾਰ ਹੀ ਹੈ। ਅਤੇ ਅਸੀਂ ਚਾਵਲਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹ ਸਮਾਜ ਪ੍ਰਤੀ ਇੰਨਾ ਕੁਝ ਸੋਚਦੇ ਨੇ। ਧੰਨਵਾਦ।
ਹਾਂਜੀ ਸਰ, ਕੀ ਕਹੋਗੇ ਜਿਹੜਾ ਅੱਜ ਸਕੂਲ ਦੇ ਵਿੱਚ ਕਾਪੀਆਂ ਪੈਨਸਲਾਂ ਵੰਡ ਰਹੇ ਹੋ, ਕੀ ਕਹੋਗੇ?
ਅੱਜ ਸਰਕਾਰੀ ਮਿਡਲ ਸਕੂਲ ਹੁਸੈਨਪੁਰਾ ਵਿਖੇ ਅਸੀਂ ਪਹੁੰਚੇ ਹਾਂ, ਜਿੱਥੇ ਕਿ ਬੜੀ ਮੈਨੂੰ ਦੇਖ ਕੇ ਖੁਸ਼ੀ ਹੋਈ। ਹਰਪ੍ਰੀਤ ਚਾਵਲਾ ਜੀ ਦਾ ਬੇਟੇ ਦਾ ਸਕਸ਼ਮ ਦਾ ਬਰਥਡੇ ਦੇ ਮੌਕੇ ਤੇ ਇਹਨਾਂ ਨੇ ਬਰਥਡੇ ਮਨਾਉਣ ਦਾ ਤਰੀਕਾ ਇੱਕ ਐਸਾ ਅਪਣਾਇਆ ਕਿ ਸਕੂਲ ਦੇ ਬੱਚਿਆਂ ਨੂੰ ਕਾਪੀਆਂ ਜੋ ਵੰਡੀਆਂ, ਇਹ ਬੜਾ ਇੱਕ ਅੱਛਾ ਉਪਰਾਲਾ ਕੀਤਾ ਇਹਨਾਂ ਨੇ। ਜ਼ਰੂਰਤਮੰਦ ਬੱਚੇ ਸਰਕਾਰੀ ਸਕੂਲ ਦੇ ਵਿੱਚ, ਕੋਈ ਵੱਡੇ ਘਰਾਂ ਦੇ ਬੱਚੇ ਤਾਂ ਪੜ੍ਹਦੇ ਨਹੀਂ, ਇਸ ਕਰਕੇ ਜੋ ਇਹਨਾਂ ਨੂੰ ਲੋਕ ਕੋਈ ਕੇਕ ਕੱਟਦਾ, ਕੋਈ ਕਿਸ ਤਰੀਕੇ ਕਰਦਾ, ਲੇਕਿਨ ਜੋ ਇਹਨਾਂ ਨੇ ਕੀਤੀ, ਇੱਕ ਇਹਨਾਂ ਨੇ ਦੂਸਰਿਆਂ ਨੂੰ ਇੱਕ ਸੰਦੇਸ਼ ਵੀ ਦਿੱਤਾ ਵਾ, ਬਾਕੀ ਲੋਕਾਂ ਨੂੰ ਵੀ, ਵੀ ਆਪਾਂ ਨੂੰ ਬੱਚਿਆਂ ਦਾ ਬਰਥਡੇ ਇਸੇ ਤਰੀਕੇ ਨਾਲ ਮਨਾ ਮਨਾਉਣਾ ਚਾਹੀਦਾ। ਔਰ ਇਹਨਾਂ ਨੇ ਅੱਜ ਉਹ ਮੈਂ ਬਹੁਤ ਬਹੁਤ ਸ਼ੁਭ ਕਾਮਨਾ ਵੀ ਦਿੰਦਾ ਇਹਨਾਂ ਦੇ ਇਹਨਾਂ ਨੂੰ ਔਰ ਇਹਨਾਂ ਦੇ ਬੱਚੇ ਨੂੰ ਵੀ, ਸਕਸ਼ਮ ਨੂੰ, ਉਹ ਵੀ ਅੱਗੇ ਤਰੱਕੀ ਕਰੇ। ਸੋ ਮੈਂ ਸੋਚ ਮੈਂ ਇਹ ਰੱਖਦਾ ਕਿ ਅਗਾਂਹ ਵੀ ਇਸੇ ਤਰੀਕੇ ਨਾਲ ਸੋਸ਼ਲ ਕੰਮ ਪਹਿਲਾਂ ਵੀ ਕਰਦੇ ਰਹਿੰਦੇ ਇਹ ਚਾਵਲਾ ਜੀ ਕਾਫੀ, ਅਤੇ ਅਗਾਂਹ ਵੀ ਇੱਦਾਂ ਸੋਸ਼ਲ ਕੰਮ ਕਰਦੇ ਰਹਿਣ ਸਮਾਜ ਦੇ ਵਿੱਚ। ਕੋਈ ਸਮਾਜ ਨੂੰ ਇੱਕ ਨਵੀਂ ਸੇਧ ਦੇਣ ਦਾ ਇਹੀ ਇੱਕ ਰਸਤਾ ਵਾ, ਇਹੀ ਤਰੀਕਾ ਵਾ। ਗੌਰਮੈਂਟ ਸਰਕਾਰਾਂ ਬਹੁਤ ਕੁਛ ਕਰਦੀਆਂ, ਲੇਕਿਨ ਜਦ ਤੱਕ ਆਪਾਂ ਆਮ ਲੋਕ ਉੱਠ ਕੇ ਕੋਈ ਸਮਾਜ ਭਲਾਈ ਦੇ ਕੰਮ ਨਹੀਂ ਕਰਾਂਗੇ ਤਾਂ ਉਹ ਕਦੀ ਸਿਰੇ ਨਹੀਂ ਚੜ੍ਹ ਸਕਦੇ। ਸੋ ਅੱਜ ਦੇ ਦਿਨ 'ਤੇ ਮੈਂ ਇਹਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਜੈ ਹਿੰਦ।